ਕੀ ਪ੍ਰਾਈਸ ਰਹਿੰਦਾ ਜੀ ਇਹਦਾ, ਇਸ ਚੇਅਰ ਦਾ?
ਰੇਟ ਸਿਰਫ ਔਰ ਚਾਰ ਸੌ ਰੁਪਏ ਦਾ ਜੀ।
ਚਾਰ ਸੌ ਰੁਪਏ ਦੀ, ਲਓ ਜੀ, ਆਹ ਹੈ ਪੂਰਾ ਤੁਸੀਂ ਹੈ ਨਾ, ਕਿਉਂਕਿ ਸੰਸਾਰ ਇਹ ਹੈਂਡਲੂਮ ਦਾ ਪੂਰਾ ਸੰਸਾਰ ਹੈ ਜੀ।
ਤਿੰਨ ਸਾਲ ਦੀ ਗਾਰੰਟੀ।
ਆ ਚੈੱਕ ਕਰੋ ਬਾਈ ਜੀ ਕੁਰਸੀਆਂ। ਅੱਛਾ ਬਾਈ ਜੀ, ਇੱਥੇ ਤਿੰਨ ਸਾਲ ਦੀ ਗਾਰੰਟੀ ਵਾਲੀਆਂ ਤੇ ਪੰਜ ਸਾਲ ਦੀ ਗਾਰੰਟੀ ਵਾਲੀਆਂ ਇੱਥੇ ਪਈਆਂ ਨੇ ਸਾਰੀਆਂ।
ਜੀ
ਤੇ ਅੱਛਾ ਬਾਈ ਜੀ, ਆਹ ਜਿਹੜਾ ਮਟੀਰੀਅਲ ਇੱਥੇ ਲੱਗਾ ਇਹ ਕੀ ਹੈ ਜੀ?
ਇਹ ਕੇਨ ਲੱਗੀ ਹੋਈ ਹੈ ਪਲਾਸਟਿਕ ਦੀ।
ਅੱਛਾ, ਪਲਾਸਟਿਕ ਦੀ ਕੇਨ ਦੇ ਬਣੇ ਹੋਏ ਨੇ ਜੀ ਹੈ। ਲਓ ਜੀ, ਆ ਵੀ ਕਲਰ ਆ ਗਿਆ। ਤੇ ਸਮਾਨ ਇਹਨਾਂ ਕੋਲ ਇੱਕ ਤੋਂ ਇੱਕ ਆ, ਕੰਬਲ ਵਗੈਰਾ ਵੀ ਹੈਗੇ ਨੇ, ਉਹਦੀ ਆਪਾਂ ਬਾਅਦ ਚ ਗੱਲ ਕਰਾਂਗੇ। ਲਓ ਜੀ, ਆਹ ਚੈੱਕ ਕਰੋ ਤੁਸੀਂ, ਪੰਘੂੜਾ ਝੂਲਾ ਵੀ ਕਹਿ ਸਕਦੇ ਹੋ ਜੀ।
ਇਹ ਰਿਵੋਲਵਿੰਗ ਚੇਅਰ ਸੀ ਸਾਰੀਆਂ।
ਓਕੇ, ਅੱਛਾ ਜੀ, ਇਹ ਕਿੰਨੇ ਤੋਂ ਸ਼ੁਰੂ ਹੋ ਜਾਂਦੀਆਂ ਆਪਣੇ ਕੋਲ ਜੀ?
ਸ਼ੁਰੂ ਦੋ ਹਜ਼ਾਰ ਤੋਂ ਹੋ ਜਾਂਦੀ ਰਿਵੋਲਵਿੰਗ ਚੇਅਰ ਸ਼ੁਰੂ ਸਾਡੇ ਕੋਲ।
ਅੱਛਾ ਜੀ।
ਜੀ।
ਲਓ ਜੀ, ਆਹ ਅਲਮਾਰੀਆਂ ਨੇ ਤੇ ਆਪਾਂ ਕੱਲੀ ਕੱਲੀ ਅਲਮਾਰੀ ਹੈ ਜਿਹੜੀ, ਇਹਦੇ ਬਾਰੇ ਪੁੱਛਦੇ ਆਂ ਪ੍ਰਾਈਸ ਕਿਵੇਂ ਹੈ ਹਨਾ। ਬਾਈ ਜੀ ਕਹਿੰਦੇ ਸੀ ਆਪਾਂ ਨੂੰ ਉਨਤਾਲੀ ਸੌ ਦੇ ਵਿੱਚ ਤੁਹਾਨੂੰ ਚਾਰ ਕੁਰਸੀਆਂ ਤੇ ਇੱਕ ਆਹ ਟੇਬਲ ਮਿਲ ਜੂਗਾ ਜੀ।
ਬਸ ਜੀ ਬਸ।
ਤੇ ਟੇਬਲ ਦੇ ਉੱਪਰ ਲੱਕੜ ਦਾ ਹਨਾ ਸਿਸਟਮ ਆ ਲਗਾਓ ਜੀ, ਕਰੋ ਚੈੱਕ।
ਆਮ ਨਾਲੋਂ ਚੌੜੀ ਕੁਰਸੀ ਹੈ ਤੇ ਬੜੀ ਕੁਰਸੀ ਹੈ ਜੀ ਇਹ।
ਅੱਛਾ ਜੀ, ਉੱਚੀ ਨੀਵੀਂ ਹੋ ਜਾਂਦੀ ਹੈ ਇਹ, ਐਡਜਸਟ ਹੋ ਜਾਂਦੀ ਹੈ ਜੀ ਇਹ?
ਹਾਂਜੀ ਹਾਂ, ਬਿਲਕੁਲ ਜੀ।
ਤਾਂ ਬਾਈ ਕਿੰਨੇ ਬਾਈ ਕਿੰਨੇ ਦਾ ਇਹ ਟੇਬਲ ਆ ਜੀ ਆਫਿਸ ਵਾਲਾ?
ਇਹ ਛੇ ਬਾਈ ਢਾਈ ਦਾ ਟੇਬਲ ਹੈ ਜੀ ਇਹ ਵਾਲਾ।
ਅੱਛਾ, ਛੇ ਫੁੱਟ ਬਾਈ ਢਾਈ ਫੁੱਟ ਦਾ।
ਹਾਂਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਤੁਹਾਡਾ ਆਪਣੇ ਅੱਜ ਦੇ ਇਸ ਵਲੌਗ ਦੇ ਵਿੱਚ।
ਕਿਹਦੀ
ਤਾਂ ਆਪਾਂ ਇਸ ਟਾਈਮ ਪਟਿਆਲੇ ਨਾਭਾ ਗੇਟ ਖੜੇ ਹੋਏ ਆ ਤੇ ਇੱਕ ਇਹੋ ਜਿਹੀ ਸ਼ਾਪ ਤੇ ਤੁਹਾਨੂੰ ਲੈ ਕੇ ਆਏ ਆ।
ਨਾ
ਦੇਖੋ, ਸ਼ਾਪ ਦਾ ਨਾਮ ਹੈਗਾ ਜੀ ਵਰਲਡ ਤੇ ਇਹੋ ਜਿਹੀ ਸ਼ਾਪ ਆ ਜਿੱਥੇ ਤੁਹਾਨੂੰ ਹਰ ਤਰ੍ਹਾਂ ਦੇ ਕੰਬਲ, ਚੇਅਰਸ, ਫਰਨੀਚਰ ਦਾ ਸਮਾਨ ਬਹੁਤ ਹੀ ਸਸਤੇ ਰੇਟਾਂ ਤੇ ਮਿਲਣ ਜਾ ਰਿਹਾ ਹੈ।
ਸੁਣੋ, ਆਊਟਡੋਰ
ਸਭ ਤੋਂ ਪਹਿਲਾਂ ਅੰਕਲ ਆਂਟੀ ਨੂੰ ਮਿਲੀਏ। ਸਤਿ ਸ਼੍ਰੀ ਅਕਾਲ ਅੰਕਲ ਜੀ। ਸਤਿ ਸ਼੍ਰੀ ਅਕਾਲ ਆਂਟੀ। ਇਹਨਾਂ ਦੀ ਵੀਡੀਓ ਆਪਾਂ ਪਹਿਲਾਂ ਵੀ ਪਾਈ ਸੀਗੀ ਤੇ ਬੜਾ ਵਧੀਆ ਰਿਸਪੌਂਸ ਆਇਆ ਸੀਗਾ ਤੇ ਬਾਈ ਜੀ ਨੇ ਆਪਾਂ ਨੂੰ ਦੁਬਾਰੇ ਸੱਦਿਆ। ਇੰਨਾ ਕੁ ਸਮਾਨ ਇਹਨਾਂ ਕੋਲ ਵੀ, ਮਤਲਬ ਚਾਦਰਾਂ ਹਨਾ, ਸਰਾਣੇ ਆ ਗਏ, ਗਲੀਚੇ, ਮਤਲਬ ਬਾਈ ਜੀ ਬਾਕੀ ਦੱਸਣਗੇ ਸਭ ਤੋਂ ਪਹਿਲਾਂ ਕਿਹੜੀ ਚੀਜ਼ ਨਾਲ ਵਾਕਫ ਹੋਣਾ। ਸਤਿ ਸ਼੍ਰੀ ਅਕਾਲ ਬਾਈ ਜੀ, ਹੋਰ ਠੀਕ ਠਾਕ ਹੋ ਜੀ?
ਸਤਿ ਸ਼੍ਰੀ ਅਕਾਲ ਵੀਰ ਜੀ। ਕੀ ਬਹੁਤ ਬਹੁਤ ਵਧੀਆ ਜੀ, ਤੁਸੀਂ ਸੁਣਾਓ?
ਵਧੀਆ ਚੱਲ ਰਿਹਾ? ਐਨ ਵਧੀਆ, ਕਿਰਪਾ ਜੀ।
ਆਓ ਜੀ।
ਹਾਂਜੀ ਬਾਈ ਜੀ, ਕਰਾ ਦਿਓ ਸ਼ੁਰੂ ਜੀ ਸਮਾਨ ਤੋਂ। ਵੈਸੇ ਤਾਂ ਮੈਨੂੰ ਲੱਗਦਾ ਵੀ ਜੇ ਆਪਾਂ ਸਾਰਾ ਸਮਾਨ ਕਵਰ ਕਰਨਾ ਹੋਵੇ ਤੁਹਾਡੀ ਸ਼ਾਪ ਦਾ ਤੇ ਮੈਨੂੰ ਲੱਗਦਾ ਵੀ ਦੋ ਘੰਟੇ ਦੀ ਫਿਲਮ ਬਣ ਜੂਗੀ ਹਨਾ।
<laughs>
ਹਾਂਜੀ, ਲਓ ਜੀ ਬਾਈ ਜੀ ਚੇਅਰਸ ਬਾਰੇ ਦੱਸਣਗੇ ਮੈਨੂੰ ਲੱਗਦਾ ਪਹਿਲਾਂ, ਕਿਉਂਕਿ ਜੋੜੀਆਂ ਨੇ ਸਾਹਮਣੇ।
ਜੀ।
ਆਹ ਦੇਖੋ ਜੀ। ਲਓ ਬਾਈ ਜੀ, ਕਰੋ ਸ਼ੁਰੂ ਇਹਨਾਂ ਬਾਰੇ ਜੀ।
ਇਹ ਪਲਾਸਟਿਕ ਚੇਅਰ ਹੈ ਜੀ, ਫਾਈਬਰ ਮੇਡ ਚੇਅਰ ਬਣੀ ਹੋਈ ਹੈ ਜੀ।
ਅੱਛਾ ਜੀ, ਫਾਈਬਰ ਦੀ, ਪਲਾਸਟਿਕ ਨਹੀਂ ਹੈਗੀ, ਫਾਈਬਰ ਆ।
ਤਿੰਨ ਸਾਲ ਦੀ ਫਾਈਬਰ ਦੀ ਜੀ, ਬਿਲਕੁਲ ਜੀ।
ਮਤਲਬ ਕਿ ਪਲਾਸਟਿਕ ਤੋਂ ਵੱਧ ਹੰਡਣ ਵਾਲੀ ਹੈ ਜੀ। ਜੀ ਅੱਛਾ ਜੀ।
ਤਿੰਨ ਸਾਲ ਦੀ ਗਾਰੰਟੀ ਹੈ ਕੁਰਸੀ ਦੀ, ਤਿੰਨ ਸਾਲ ਦੇ ਵਿੱਚ ਰਿਪਲੇਸਮੈਂਟ ਗਾਰੰਟੀ ਹੈ।
ਜੀ ਜੀ ਜੀ।
ਇਹ ਔਰਥੋ ਮਾਡਲ ਹੈ ਇਹ, ਜਿਹੜੀ ਬੈਕ ਨੂੰ ਸਪੋਰਟ ਕਰਦਾ ਬਹੁਤ ਜ਼ਿਆਦਾ।
ਅੱਛਾ ਜੀ। ਹੂੰ ਲਓ ਜੀ, ਆ ਆਪਣੀ ਬੈਕ ਜਦੋਂ ਆਪਾਂ ਬਹਿਣਾ ਆਪਣੇ ਲੱਕ ਨੂੰ ਸਪੋਰਟ ਕਰੂਗਾ ਜੀ। ਇਹ ਹੈਗਾ ਆਰਥੋ ਮਾਡਲ। ਅੱਛਾ ਬਾਈ ਜੀ, ਇਹ ਸੈੱਟ ਮਿਲਦਾ ਕਿ ਕੱਲੀ ਕੱਲੀ ਮਿਲ ਜਾਂਦੀ ਇਹ?
ਸੈੱਟ ਵੀ ਲੈਣਾ ਚਾਹੁੰਦੇ ਹੋ ਸੈੱਟ ਵੀ ਮਿਲ ਜਾਏਗਾ, ਕੱਲੀ ਚਾਹੀਦੀ ਹੈ ਕੱਲੀ ਵੀ ਮਿਲ ਜਾਊਗੀ।
ਜੀ। ਕੀ ਪ੍ਰਾਈਸ ਰਹਿੰਦਾ ਜੀ ਇਹਦਾ, ਇਸ ਚੇਅਰ ਦਾ?
ਰੇਟ ਸਿਰਫ ਔਰ ਚਾਰ ਸੌ ਰੁਪਏ ਦਾ ਜੀ, ਤਿੰਨ ਸਾਲ ਦੀ ਗਾਰੰਟੀ।
ਚਾਰ ਸੌ ਰੁਪਏ ਦੀ। ਲਓ ਜੀ, ਆਹ ਚੇਅਰ ਸਿਰਫ ਚਾਰ ਸੌ ਰੁਪਏ ਦੀ ਹੈ ਤੇ ਤਿੰਨ ਸਾਲ ਦੀ ਇਹਦੀ ਮਿਲ ਜੂਗੀ ਗਾਰੰਟੀ ਤੁਹਾਨੂੰ। ਇਹਦੇ 'ਚ ਵੀਰੇ ਹੋਰ ਡਿਜ਼ਾਈਨ ਵੀ ਹੈਗੇ ਇਹਦੇ 'ਚ?
ਦੇਖੋ ਜੀ, ਇੱਕ, ਦੋ, ਤਿੰਨ, ਚਾਰ ਤੇ ਪੰਜ।
ਅੱਛਾ ਜੀ, ਓਕੇ। ਲਓ ਜੀ, ਆਹ ਸਾਰੇ ਡਿਜ਼ਾਈਨ ਨੇ ਜਿਹੜੇ ਤੁਹਾਨੂੰ ਤਿੰਨ ਸਾਲ ਦੀ ਗਾਰੰਟੀ ਵਾਲੇ ਜਿਹੜੀ ਆ ਚੇਅਰ ਤੁਹਾਨੂੰ ਵਿਖਾਈ ਉਹਦੇ 'ਚ ਮਿਲ ਜਾਣਗੇ। ਇਹ ਚਾਰ ਡਿਜ਼ਾਈਨ ਹੋ ਗਏ, ਵਿੱਚ ਆਹ ਪਾ ਗਏ ਹਨਾ ਜੀ, ਇੱਕ ਦੋ ਤਿੰਨ ਤੇ ਆਹ ਚਾਰ ਹੋ ਗਏ। ਠੀਕ ਹੈ ਬਾਈ ਜੀ।
ਆ ਪੰਜਵਾਂ ਅੱਗੇ ਪਿਆ ਜੀ।
ਅੱਛਾ, ਪੰਜਵਾਂ ਡਿਜ਼ਾਈਨ ਅੱਗੇ, ਪੰਜ ਡਿਜ਼ਾਈਨ ਆ ਗਏ। ਲਓ ਜੀ,
ਇਸ ਇਸ ਤੋਂ ਬਾਅਦ ਇਹ ਪੰਜ ਸਾਲ ਦੀ ਗਾਰੰਟੀ ਵਾਲੀ ਚੇਅਰ ਮਿਲੇਗੀ ਜੀ।
ਅੱਛਾ, ਇਹਦੀ ਪੰਜ ਸਾਲ ਦੀ ਗਾਰੰਟੀ ਹੈ, ਠੀਕ ਹੈ ਜੀ।
ਪੱਕਾ ਬਿੱਲ ਕੱਟ ਕੇ ਮਿਲੇਗਾ ਜੀ ਕੁਰਸੀ ਦਾ, ਟੁੱਟ ਜੇ, ਫੁੱਟ ਜੇ, ਕੁਝ ਹੋ ਜੇ, ਰਿਪਲੇਸਮੈਂਟ ਹੈ ਪੀਸ ਟੂ ਪੀਸ ਜੀ।
ਹੂੰ ਅੱਛਾ ਜੀ, ਹੁਣ ਤੁਹਾਡੇ ਕੋਲ ਇੰਨੀਆਂ ਕੁ ਨੇ ਕਿ ਹੋਰ ਵੀ ਹੈਗੀਆਂ ਨੇ?
ਇਸ ਤੋਂ ਬਹੁਤ ਜ਼ਿਆਦਾ ਨੇ ਜੀ, ਆ ਜਾਓ।
ਅੱਛਾ ਜੀ, ਲਓ ਜੀ, ਹੁਣ ਆਪਾਂ ਇਹਨਾਂ ਦੇ ਸਟੋਰ 'ਚ ਜਾਂਦੇ ਆ। ਆ ਗੱਦੇ ਦੇਖੋ ਕਿੰਨੇ ਇਹਨਾਂ ਕੋਲ ਪਏ ਨੇ। ਪਹਿਲਾਂ ਲਾਸਟ ਵੀਡੀਓ ਆਪਾਂ ਦੀਵਾਲੀ ਤੋਂ ਪਹਿਲਾਂ ਇਹਨਾਂ ਦੀ ਪਾਈ ਸੀ, ਗੱਦੇ ਬਹੁਤ ਸੀ ਇਹਨਾਂ ਕੋਲ, ਤੇ ਹੁਣ ਆਪਾਂ ਇਹਨਾਂ ਦੀਆਂ ਚੇ ਉਹ ਬੱਲੇ ਭਾਜੀ, ਤੁਸੀਂ ਤੇ ਬਹੁਤ ਕੁਰਸੀਆਂ ਹੀ ਕੁਰਸੀਆਂ, ਮੈਨੂੰ ਲੱਗਦਾ ਹਜ਼ਾਰ ਪੰਦਰਾਂ ਸੌ ਕੁਰਸੀ ਜ਼ਿਆਦਾ ਹੀ ਹੋਣੀ ਹਨਾ ਇੱਥੇ। ਲਓ ਜੀ, ਆ ਚੈੱਕ ਕਰੋ ਤੁਸੀਂ, ਜਿੰਨਾ ਮਰਜ਼ੀ ਸਟਾਕ ਲੈ ਲਓ, ਜੀ ਵਰਲਡ ਵਾਲਿਆਂ ਕੋਲ ਆਓ। ਅੱਛਾ ਬਾਈ ਜੀ, ਆਪਣਾ ਐਡਰੈਸ ਬੋਲ ਦਿਓ ਜੀ ਨਾਲ ਨਾਲ ਚੱਲਦੀ ਵੀਡੀਓ ਦੇ ਵਿੱਚ ਜੀ।
ਸਾਡਾ ਸ਼ੋਰੂਮ ਨਾਭਾ ਗੇਟ ਮੇਨ ਰੋਡ ਤੇ ਜੀ ਵਰਲਡ।
ਹਾਂਜੀ, ਜੀ ਵਰਲਡ, ਜੀ ਵਰਲਡ ਦੇ ਨਾਂ ਤੋਂ ਜੀ, ਜੀ ਡਬਲ ਈ ਤੇ ਵਰਲਡ ਅੱਗੇ ਵਰਲਡ ਵਾਲਾ ਵਰਲਡ ਜੀ, ਹਨਾ ਬਾਈ ਜੀ। ਜੀ ਵਰਲਡ ਮਤਲਬ ਸੰਸਾਰ ਬਣਾਇਆ ਪੂਰਾ ਤੁਸੀਂ, ਹਨਾ, ਕਿਉਂਕਿ ਸੰਸਾਰ ਇਹ ਹੈਂਡਲੂਮ ਦਾ ਪੂਰਾ ਸੰਸਾਰ ਹੈ ਜੀ।
ਹਾਂ
ਆ ਚੈੱਕ ਕਰੋ ਬਾਈ ਜੀ ਕੁਰਸੀਆਂ। ਅੱਛਾ ਬਾਈ ਜੀ, ਇੱਥੇ ਤਿੰਨ ਸਾਲ ਦੀ ਗਾਰੰਟੀ ਵਾਲੀਆਂ ਤੇ ਪੰਜ ਸਾਲ ਦੀ ਗਾਰੰਟੀ ਵਾਲੀਆਂ ਇੱਥੇ ਪਈਆਂ ਨੇ ਸਾਰੀਆਂ।
ਜੀ ਜੀ।
ਬਾਕੀ ਕਲਰ ਬਾਈ ਜੀ ਇਹ ਚ ਬਰਾਊਨ ਹੀ ਹੈ?
ਮੋਸਟਲੀ ਬਰਾਊਨ ਕਲਰ ਹੁੰਦਾ, ਇਹਦੇ ਚ camel colour, grey grey colour, colour ਦੋਨੋਂ ਹੋਰ ਮਿਲ ਜਾਣਗੇ ਜੀ।
ਜੀ ਜੀ। ਅੱਛਾ, ਦੋ ਕਲਰ। ਓਕੇ ਓਕੇ, ਠੀਕ ਹੈ ਜੀ। ਲਓ ਜੀ, ਕਰੋ ਚੈੱਕ ਤੁਸੀਂ। ਅੱਛਾ ਬਾਈ ਜੀ, ਆਨਲਾਈਨ ਵਗੈਰਾ ਜਿਵੇਂ ਭੇਜ ਦਿੰਦੇ ਤੁਸੀਂ ਕਿਵੇਂ ਸਮਾਨ?
ਹਾਂ, ਭੇਜ ਦਿਆਂਗੇ ਜੀ।
ਅੱਛਾ ਜੀ, ਠੀਕ ਹੈ ਜੀ।
ਜੀ।
ਘੱਟ ਤੋਂ ਘੱਟ ਕਿੰਨੇ ਦਾ ਆਰਡਰ ਹੋਣਾ ਚਾਹੀਦਾ ਜੀ ਆਨਲਾਈਨ ਵਾਸਤੇ, ਜਿਵੇਂ ਤੁਸੀਂ ਭੇਜਣਾ ਹੋਵੇ ਚੇਅਰ ਜਾਂ ਕੁਝ ਹੋਰ ਸਮਾਨ ਜੀ?
ਕੋਈ ਕੋਈ ਐਸੀ ਗੱਲ ਨਹੀਂ ਹੈ ਜੀ, ਜੋ ਵੀ ਕਸਟਮਰ ਨੂੰ ਪਸੰਦ ਕਰਦਾ ਸਮਾਨ ਭੇਜ ਦਿੰਦੇ ਆ ਜੀ। ਉਹਦਾ ਜਿਹੜਾ ਫਰੇਟ ਚਾਰਜਿਸ ਉਹ ਐਕਸਟਰਾ ਹੁੰਦੇ ਨੇ ਜੀ।
ਜੀ ਜੀ, ਓਕੇ ਜੀ, ਠੀਕ ਹੈ ਜੀ।
ਜੀ
ਲਓ ਜੀ, ਅੱਛਾ ਬਾਈ ਜੀ, ਇਹ ਤੇ ਆ ਗਈਆਂ ਚੇਅਰਸ ਆਪਣੀਆਂ ਹਨਾ, ਤੇ ਤੁਸੀਂ ਕਿਹਾ ਇੱਕ ਚਾਰ ਸੌ ਵਾਲੀ ਤੇ ਇੱਕ ਪੰਜ ਸੌ ਵਾਲੀ, ਚਾਹੇ ਇੱਕ ਲੈ ਲਓ ਚਾਹੇ ਸੈੱਟ।
ਜੀ ਹਾਂਜੀ ਜੀ
ਜੇ ਕਿਸੇ ਨੇ ਬਲਕ ਚ ਬਾਏ ਕਰਨੀਆਂ ਤੀਹ ਚਾਲੀ ਵੀਹ ਪੱਚੀ, ਜਾਂ ਕਿਸੇ ਨੇ ਆਪਦੇ ਕੰਮ ਵਾਸਤੇ, ਉਹਦੇ ਲਈ ਕੁਝ ਰਿਆਇਤ ਲੱਗੂਗਾ ਹੋਰ?
ਬਿਲਕੁਲ ਕਰ ਕਰ ਦਾਂਗੇ ਜੀ, ਉਹਦੇ 'ਚ ਵੀ ਰਿਆਇਤ ਕਰ ਦਾਂਗੇ ਜੀ।
ਠੀਕ ਹੈ ਜੀ। ਲਓ ਜੀ, ਤੁਹਾਨੂੰ ਡਿਸਕਾਊਂਟ ਮਿਲ ਜੂਗਾ ਹੋਰ ਜੇ ਤੁਸੀਂ ਮਤਲਬ ਜ਼ਿਆਦਾ ਲੈਣੀਆਂ ਨੇ ਬਲਕ ਚ। ਅੱਛਾ ਬਾਈ, ਹੋਰ ਕਿਹੜੀ ਕਿਹੜੀ ਆਈਟਮ ਹੈ ਆਪਣੇ ਸ਼ਾਪ ਦੀ ਜਿਹੜੀ ਮਤਲਬ ਲੋਕ ਇਹ ਸੋਚ ਕੇ ਆਉਣ ਕਸਟਮਰ ਵੀ ਆਪਾਂ ਨੂੰ ਦੁਨੀਆ ਨਾਲੋਂ ਵਧੀਆ ਰੇਟ ਜਿਹੜਾ ਆਮ ਲੋਕਾਂ ਨਾਲੋਂ ਸਸਤਾ ਮਿਲੂਗਾ ਜੀ?
ਜੀ। ਆਹ ਦੇਖੋ ਜੀ, ਇਹ ਆਊਟਡੋਰ ਸੈੱਟ ਹੈ।
ਲਓ ਜੀ, ਕਰੋ ਚੈੱਕ। ਆਊਟਡੋਰ ਸੈੱਟ ਮਤਲਬ ਇਹ ਗਾਰਡਨ ਵਗੈਰਾ 'ਚ ਰੱਖਣ ਵਾਸਤੇ ਹੈ ਜੀ?
ਜੀ।
ਲਓ ਜੀ, ਇਹ ਗਾਰਡਨ 'ਚ ਰੱਖਣ ਵਾਸਤੇ। ਅੱਛਾ ਬਾਈ ਜੀ, ਆਹ ਜਿਹੜਾ ਮਟੀਰੀਅਲ ਇੱਥੇ ਲੱਗਾ ਇਹ ਕੀ ਹੈ ਜੀ?
ਇਹ ਕੇਨ ਲੱਗੀ ਹੋਈ ਹੈ ਪਲਾਸਟਿਕ ਦੀ।
ਅੱਛਾ, ਪਲਾਸਟਿਕ ਦੀ ਕੇਨ ਦੇ ਬਣੇ ਹੋਏ ਨੇ ਜੀ ਹੈ। ਲਓ ਜੀ, ਕਰੋ ਚੈੱਕ। ਅੱਛਾ ਬਾਈ ਜੀ, ਇਹ ਸਾਰੇ ਇਹਦੇ 'ਚ ਕਲਰ ਨੇ, ਸਾਈਜ਼ ਸੇਮ ਨੇ?
ਜੀ। ਸਾਰਾ ਸਾਈਜ਼ ਸੇਮ ਹੈ ਜੀ।
ਲਓ ਜੀ, ਆਹ ਮਾੜਾ ਜਿਹਾ ਮੈਂ ਕਹਾਂਗਾ ਚੱਕੋ, ਦੂਜਾ ਕਲਰ ਵੀ ਦਿਖਾ ਦਿਓ। ਲਓ ਜੀ, ਆਹ ਕਲਰ ਹੈਗਾ ਇਹਦੇ ਵਿੱਚ ਜੀ। ਆਹ ਤਾਂ ਕਲਰ ਬਹੁਤਾ ਹੀ ਪਿਆਰਾ ਜੀ ਹਨਾ। ਤੇ ਬਾਈ ਜੀ, ਕੀ ਪ੍ਰਾਈਸ ਰਹਿੰਦਾ ਇਹਨਾਂ ਦਾ?
ਇਹ ਵੈਸੇ ਸੈੱਟ ਮਾਰਕੀਟ 'ਚ ਬਾਰਾਂ ਹਜ਼ਾਰ, ਸਾਢੇ ਗਿਆਰਾਂ ਹਜ਼ਾਰ ਦਾ ਵਿਕਦਾ, ਸਾਡੇ ਕੋਲ ਸਿਰਫ ਸੱਤ ਹਜ਼ਾਰ ਪੰਜ ਸੌ 'ਚ ਹੈ ਜੀ।
ਅੱਛਾ ਜੀ, ਪਚੱਤਰ ਸੌ ਰੁਪਏ ਦੇ ਵਿੱਚ ਸੈੱਟ ਮਿਲ ਜੂਗਾ। ਅੱਛਾ, ਮਾਰਕੀਟ 'ਚ ਬਾਈ ਜੀ ਕੀ ਰੇਟ ਹੈ ਇਹਦਾ?
ਬਾਰਾਂ ਹਜ਼ਾਰ, ਸਾਢੇ ਗਿਆਰਾਂ ਹਜ਼ਾਰ।
ਹੂੰ, ਬਾਰਾਂ ਹਜ਼ਾਰ ਦੇ ਨੇੜੇ ਤੇੜੇ ਮਿਲਦਾ ਜੀ, ਸਾਢੇ ਗਿਆਰਾਂ ਤੋਂ ਬਾਰਾਂ ਹਜ਼ਾਰ ਦੇ ਵਿੱਚ। ਤੇ ਇਹ ਆਪਣੇ ਕੋਲੋਂ ਇੱਥੇ ਬਾਈ ਜੀ ਕਹਿੰਦੇ ਮਿਲ ਜੂਗਾ ਪਚੱਤਰ ਸੌ ਦੇ ਵਿੱਚ। ਅੱਛਾ, ਇਹਦੇ ਨਾਲ ਟੇਬਲ ਵੀ ਹੁੰਦਾ ਬਾਈ ਜੀ?
ਟੇਬਲ ਨਾਲ ਹੈ ਜੀ, ਆ ਦੇਖੋ ਪਿੱਛੇ ਲੱਗੇ ਹੋਏ ਆ ਜੀ।
ਓਕੇ, ਆਹ ਦੇਖੋ ਜੀ, ਇਹਨਾਂ ਦੇ ਟੇਬਲ ਵੀ ਲੱਗੇ ਨੇ ਬਾਈ। ਉੱਪਰਲਾ ਟੇਬਲ ਤਾਂ ਬਹੁਤਾ ਹੀ ਘੈਂਟ, ਇਹਦੇ ਨਾਲ ਹੀ ਆ ਉਹ ਵੀ, ਇਹਨਾਂ ਨਾਲ ਹੀ ਆ ਉਹ ਵੀ।
ਉਹ ਪਲਾਸਟਿਕ ਦਾ ਜੀ, ਨੀਚੇ ਲੱਗੇ ਹੋਏ ਆ।
ਅੱਛਾ, ਲਓ ਜੀ, ਆਹ ਨੇ ਕੇਨ ਦੇ ਟੇਬਲ ਅਸਲ ਜਿਹੜੇ ਤੁਹਾਨੂੰ ਇਹ ਨਾਲ ਮਿਲਣਗੇ ਇਹਦੇ ਹਨਾ, ਤੇ ਬਹੁਤ ਪਿਆਰੇ ਨੇ ਜੀ ਇਹ ਟੇਬਲ। ਤੇ ਪਚੱਤਰ ਸੌ ਰੁਪਏ ਦੇ ਵਿੱਚ ਪੰਜ ਪੀਸ ਹੁੰਦੇ ਨੇ ਜੀ ਇਹਦੇ?
ਚਾਰ ਕੁਰਸੀਆਂ, ਇੱਕ ਟੇਬਲ
ਚਾਰ। ਓਕੇ, ਪਚੱਤਰ ਸੌ ਚਾਰ ਕੁਰਸੀਆਂ ਤੇ ਇੱਕ ਟੇਬਲ ਮਿਲ ਜੂਗਾ।
ਜੀ।
ਲਓ ਜੀ, ਆਹ ਅਲੱਗ-ਅਲੱਗ ਕਲਰ ਨੇ ਬਾਈ। ਆਹ ਥੱਲੇ ਵਾਲਾ ਕਲਰ ਵੀ ਦਿਖਾ ਦਈਏ ਆਪਾਂ ਹਨਾ ਕੱਢ ਕੇ ਕਰਾਂ।
ਜੀ
ਲਓ ਜੀ, ਕਰੋ ਚੈੱਕ, ਆਹ ਵੀ ਕਲਰ ਆ ਗਿਆ।
ਤੇ ਸਮਾਨ ਇਹਨਾਂ ਕੋਲ ਇੱਕ ਤੋਂ ਇੱਕ ਆ, ਕੰਬਲ ਵਗੈਰਾ ਵੀ ਹੈਗੇ ਨੇ, ਉਹਦੀ ਆਪਾਂ ਬਾਅਦ ਚ ਗੱਲ ਕਰਾਂਗੇ। ਲਓ ਜੀ, ਆਹ ਚੈੱਕ ਕਰੋ ਤੁਸੀਂ, ਪੰਘੂੜਾ ਝੂਲਾ ਵੀ ਕਹਿ ਸਕਦੇ ਹੋ। ਅੱਛਾ ਬਾਈ ਜੀ, ਆਹ ਵਿੱਚੇ ਆਉਂਦੀ ਹੈ ਗੱਦੀ ਨਾਲ?
ਜੀ, ਗੱਦੀ ਨਾਲ ਹੈ ਜੀ।
ਅੱਛਾ, ਇਹ ਸਾਰਾ ਤੁਸੀਂ ਗਾਰਡਨ ਵਗੈਰਾ ਦੇ ਵਿੱਚ ਆਊਟਡੋਰ ਹਨਾ ਰੱਖਣ ਵਾਸਤੇ ਸਮਾਨ ਆ।
ਜੀ।
ਕਿਵੇਂ, ਕੀ ਪ੍ਰਾਈਸ ਰਹਿੰਦਾ ਜੀ ਇਹਦਾ?
ਇਹ ਪੈਂਹਠ ਸੌ ਰੁਪਏ ਦਾ ਜੀ।
ਅੱਛਾ, ਇਹ ਪੈਂਹਠ ਸੌ ਦਾ।
ਜੀ।
ਵਿੱਚੇ ਉਹ ਸਾਰੀ ਪਿੱਛੇ ਜਿਹੜੀ ਪਾਈਪ ਆ ਹਨਾ?
ਜੀ।
ਤੇ ਕੀ ਇਹਨਾਂ ਦੀ ਗਾਰੰਟੀ ਵਗੈਰਾ ਹੁੰਦੀ ਹੈ ਕੋਈ ਬਾਈ ਜੀ?
ਇਹ ਦੋ ਸਾਲ ਦੀ ਗਾਰੰਟੀ ਹੁੰਦੀ ਹੈ ਇਸਦੀ ਜੀ।
ਅੱਛਾ, ਦੋ ਸਾਲ ਦੀ।
ਜੀ।
ਜੀ ਜੀ। ਤੇ ਇਹਨਾਂ ਨੂੰ ਵੈਸੇ ਧੁੱਪ ਵਗੈਰਾ, ਜਿਵੇਂ ਹੁਣ ਤੁਸੀਂ ਕਿਹਾ ਆਊਟਡੋਰ ਵਾਸਤੇ ਆ ਜੀ, ਕੋਈ ਦਿੱਕਤ ਤਾਂ ਨਹੀਂ ਆਉਂਦੀ ਧੁੱਪੇ ਰੱਖਦੇ ਜਦੋਂ?
ਜੀ, ਕੁਝ ਵੀ ਨਹੀਂ ਹੁੰਦਾ ਜੀ, ਧੁੱਪੇ ਕੁਝ ਨਹੀਂ ਹੁੰਦਾ। ਇਹ ਬਣੇ ਆਊਟਡੋਰ ਵਾਸਤੇ ਹੈ ਜੀ।
ਜੀ ਜੀ।
ਵੈਸੇ ਝੂਲਾ ਪਚਵੰਜਾ ਸੌ ਤੋਂ ਸ਼ੁਰੂ ਹੋ ਜਾਂਦਾ ਸਾਡੇ ਕੋਲ।
ਕੀ ਕਹਿੰਦੇ ਇਹਨੂੰ ਤੁਸੀਂ?
ਸਵਿੰਗ ਕਹਿੰਦੇ ਜੀ।
ਨਹੀਂ, ਅੱਛਾ ਅੱਛਾ, ਸਵਿੰਗ, ਅੱਛਾ ਝੂਲਾ, ਠੀਕ ਹੈ ਜੀ।
ਝੂਲਾ।
ਅਸੀਂ ਪੰਘੂੜਾ ਝੂਲਾ ਹੀ ਕਹਿ ਲਓ। ਹਾਂਜੀ, ਸਵਿੰਗ, ਹਾਂ ਠੀਕ ਹੈ ਜੀ।
ਇਹ ਡਬਲ ਬਾਰਡਰ ਵਿੱਚ ਬਣਿਆ ਹੋਇਆ ਹੈ, ਸ਼ੁਰੂ ਪਚਵੰਜਾ ਸੌ ਤੋਂ ਹੋ ਜਾਂਦਾ ਹੈ।
ਅੱਛਾ ਜੀ। ਜੀ ਜੀ।
ਉਸ ਵਾਰ ਡਿਸਪਲੇ 'ਚ ਨਹੀਂ ਲੱਗਿਆ, ਉਹ ਸਟਾਕ 'ਚ ਹਾਜ਼ਰ ਹੈ ਸਾਡੇ।
ਲਓ ਜੀ, ਬੁਣਤੀ ਚੈੱਕ ਕਰੋ ਤੁਸੀਂ ਇਹਦੀ ਨੇੜਿਓਂ, ਘੈਂਟ ਚੀਜ਼ਾਂ। ਮੇਰਾ ਕੰਮ ਆ ਤੁਹਾਨੂੰ ਵਧੀਆ ਵਧੀਆ ਇਨਫੋਰਮੇਸ਼ਨਲ ਵਲੌਗ ਜਿਹੜੇ ਉਹ ਵਿਖਾਉਣੇ। ਤੁਸੀਂ ਇੱਥੋਂ ਆਰਡਰ ਵੀ ਮਤਲਬ ਆਨਲਾਈਨ ਵੀ ਕਰ ਸਕਦੇ ਹੋ, ਬਾਈ ਦਾ ਨੰਬਰ ਆ ਗਿਆ ਤੇ ਤੁਸੀਂ ਚੀਜ਼ਾਂ ਮੰਗਾ ਸਕਦੇ ਹੋ। ਅੱਛਾ ਬਾਈ ਜੀ, ਹੁਣ ਅੱਗੇ ਆਪਾਂ ਕਿਹੜੀ ਆਈਟਮ ਦੇਖੀਏ ਜੀ? ਕੇਨ ਵਾਲੀਆਂ ਚੇਅਰਸ ਤੇ ਆ ਗਈਆਂ। ਅੱਛਾ, ਕਲਰ ਦੇ ਹਿਸਾਬ ਨਾਲ ਸਾਰਿਆਂ ਦਾ ਪ੍ਰਾਈਸ ਇੱਕੋ ਹੀ ਹੈ ਨਾ?
ਸੇਮ ਰੇਟ ਹੈ ਜੀ।
ਅੱਛਾ ਜੀ ਜੀ।
ਪੰਜ ਕਲਰ ਹੈ ਸਾਡੇ ਕੋਲ ਇਹਦੇ 'ਚ।
ਅੱਛਾ ਜੀ, ਇੱਕ ਦੋ ਤਿੰਨ ਤੇ ਚੌਥਾ ਕਿਹੜਾ ਜੀ?
ਚੌਥਾ ਆ ਰਿਹਾ ਜੀ, ਪੰਜਵਾਂ ਪਿੱਛੇ ਪਿਆ ਜੀ।
ਅੱਛਾ ਜੀ, ਲਓ ਜੀ, ਚੌਥਾ ਆਹ ਕਲਰ ਹੈ ਜੀ ਤੇ ਪੰਜਵਾਂ ਕਲਰ ਆ ਰਿਹਾ ਜੀ। ਠੀਕ ਹੈ ਬਾਈ ਜੀ। ਲਓ ਜੀ, ਇਹ ਆ ਗਏ ਕਲਰ। ਇਹ ਨਾ ਬਾਈ ਜੀ ਹਰਾਂ ਦੀ ਸ਼ਾਪ ਤੇ ਵੈਸੇ ਤਾਂ ਆਹ ਸਮਾਨ ਵੀ ਜਿਵੇਂ ਤੁਹਾਨੂੰ ਦੱਸਿਆ ਮੈਟ ਵਗੈਰਾ, ਸ਼ਾਪ ਬਹੁਤ ਵੱਡੀ ਹੈ ਜੀ। ਦੇਖੋ ਤੁਸੀਂ ਏਰੀਆ, ਇਹ ਜੀ ਵਰਲਡ ਵਾਕਈ ਇੱਕ ਬਹੁਤ ਵੱਡਾ ਵਰਲਡ ਸੰਸਾਰ ਹੀ ਹੈ ਜੀ ਸਮਾਨ ਦਾ। ਉੱਪਰ ਵੀ ਹੈਗਾ ਤੇ ਉਹ ਸਾਹਮਣੇ ਤੱਕ ਦੇਖੋ ਤੁਸੀਂ। ਤੇ ਅੱਛਾ, ਗੱਲ ਇਦਾਂ ਵੀ ਇਹਨਾਂ ਕੋਲ ਹੈਗਾ ਹੋਰ ਫਰਨੀਚਰ ਦਾ ਸਮਾਨ, ਜਿਵੇਂ ਕਿ ਚੇਅਰਸ ਨੇ ਬਾਈ ਜੀ ਹਨਾ, ਤੁਸੀਂ ਕਹਿ ਰਹੇ ਸੀਗੇ ਅਲਮਾਰੀਆਂ ਨੇ, ਚੇਅਰਸ ਨੇ, ਉਹ ਵੀ ਤੁਹਾਨੂੰ ਵਿਖਾਉਂਦੇ ਆ।
ਹਾਂਜੀ ਹਾਂ, ਅਲਮਾਰੀਆਂ ਵੀ ਹੈ ਜੀ।
ਬਾਕੀ ਬਾਈ ਜੀ ਕਹਿੰਦੇ ਵੀ ਕੰਬਲ ਵਗੈਰਾ ਹੋਰ ਆ ਰਹੇ ਨੇ, ਉਹਨਾਂ ਦੀ ਵੀਡੀਓ ਵੀ ਆਪਾਂ ਬਣਾਵਾਂਗੇ। ਪਹਿਲਾਂ ਆਪਾਂ ਤੁਹਾਨੂੰ ਫਰਨੀਚਰ ਨਾਲ ਵਾਕਫ ਕਰਾਈਏ। ਆਮ ਨਾਲੋਂ ਰੇਟ ਤੁਹਾਨੂੰ ਜਿਹੜਾ ਬਹੁਤ ਘੱਟ ਮਿਲਣ ਜਾ ਰਿਹਾ ਜਿਹੜਾ ਇਹਨਾਂ ਕੋਲ ਫਰਨੀਚਰ ਪਿਆ। ਸੋ ਇਹਨਾਂ ਦੀ ਦੂਜੀ ਸ਼ਾਪ ਤੇ ਆਪਾਂ ਚੱਲਦੇ ਹਾਂ, ਮਤਲਬ ਇਹਨਾਂ ਦੀ ਸ਼ਾਪ ਗੋਡਾਊਨ 'ਚ ਚੱਲਦੇ ਹਾਂ, ਦੇਖਦੇ ਹਾਂ। ਲਓ ਜੀ, ਉਹ ਹੈਗਾ ਸਾਹਮਣੇ ਜੀ ਵਰਲਡ, ਠੀਕ ਹੈ ਜੀ। ਤੇ ਇੱਧਰ ਹੈਗਾ ਜੀ ਇਹਨਾਂ ਦੀ ਦੂਜੀ ਸ਼ਾਪ ਕਹਿ ਲਓ ਜਾਂ ਇਹਨਾਂ ਦਾ ਦੂਜਾ ਹਨਾ ਜਿੱਧਰ ਗੋਡਾਊਨ, ਆਫਿਸ ਫਰਨੀਚਰ, ਸਟੀਲ ਅਲਮੀਰਾ ਹਨਾ, ਕਿਡਸ ਦਾ ਸਾਰਾ ਮਿਲ ਜੂਗਾ। ਬਾਈ ਜੀ, ਇਹਦੇ ਬਾਰੇ ਦੱਸੋ, ਜਿਹੜਾ ਫਰਨੀਚਰ ਤੁਸੀਂ ਇਹ ਬਾਹਰ ਲਾਇਆ, ਇਹ ਕਿੱਥੇ ਯੂਜ਼ ਹੁੰਦਾ? ਸਕੂਲ 'ਚ ਕਿੱਥੇ? ਵੈਸੇ ਤਾਂ ਮੈਨੂੰ ਰੈਸਟੋਰੈਂਟ ਵਾਲਾ ਲੱਗੀ ਜਾਂਦਾ ਇਹ।
ਜੀ ਹਾਂ, ਰੈਸਟੋਰੈਂਟ ਫਰਨੀਚਰ ਹੈ ਜੀ ਇਹ।
ਅੱਛਾ ਜੀ।
ਜੀ, ਇਹ ਚਾਰ ਕੁਰਸੀਆਂ ਨਾਲ ਟੇਬਲ ਦਾ ਸੈੱਟ ਬਣ ਜਾਂਦਾ ਪੂਰਾ ਜੀ।
ਅੱਛਾ, ਚਾਰ ਆ ਵਾਲੀਆਂ ਕੁਰਸੀਆਂ ਜੀ ਤੇ ਆਹ ਵਾਲਾ ਟੇਬਲ ਦਾ ਸੈੱਟ ਕਿੰਨੇ ਦਾ ਪਊਗਾ ਜੀ ਇਹ?
ਜੀ। ਹਾਂਜੀ ਹਾਂ, ਇਹ ਛੇ ਸੌ ਦੀ ਕੁਰਸੀ ਹੈ, ਪੰਦਰਾਂ ਸੌ ਦਾ ਟੇਬਲ ਹੈ ਜੀ ਇਹ।
ਅੱਛਾ ਜੀ, ਛੇ ਸੌ ਦੀ ਪਰ ਕੁਰਸੀ, ਚੌਵੀ ਸੌ ਰੁਪਿਆ ਹੋ ਗਿਆ, ਉਨਤਾਲੀ ਸੌ ਦਾ ਬਣ ਜੂਗਾ ਜੀ।
ਹਾਂਜੀ, ਬਸ ਜੀ ਬਸ,
ਉਨਤਾਲੀ ਸੌ ਦੇ ਵਿੱਚ ਤੁਹਾਨੂੰ ਚਾਰ ਕੁਰਸੀਆਂ ਤੇ ਇੱਕ ਆਹ ਟੇਬਲ ਮਿਲ ਜੂਗਾ ਜੀ। ਤੇ ਟੇਬਲ ਦੇ ਉੱਪਰ ਲੱਕੜ ਦਾ ਹਨਾ ਸਿਸਟਮ ਆ ਲੱਗਾ ਹੋਇਆ ਸਾਰਾ। ਲਓ ਜੀ, ਇਹ ਹੈਗਾ ਇਹਨਾਂ ਕੋਲ ਰੈਸਟੋਰੈਂਟ ਦਾ ਫਰਨੀਚਰ। ਤੇ ਬਾਈ ਜੀ, ਮੈਨੂੰ ਇਹ ਦੱਸੋ, ਵਾਕਈ ਰੇਟ ਆਪਣਾ ਦੂਜਿਆਂ ਨਾਲੋਂ ਘੱਟ ਹੈ ਜੈਨੂਅਨ? ਮੈਨੂੰ ਰੇਟ ਦੀ ਦਿੱਕਤ ਨਹੀਂ ਹੋਣੀ ਚਾਹੀਦੀ, ਕਿਉਂਕਿ ਮੇਰੇ ਬਹੁਤ ਸਬਸਕ੍ਰਾਈਬਰਸ, ਵਿਊਅਰਸ ਮੇਰੀ ਵੀਡੀਓ ਦੇਖਦੇ ਨੇ ਤੇ ਕਿਸੇ ਦੇ ਮਨ ਨੂੰ ਠੇਸ ਨਹੀਂ ਪਹੁੰਚਣੀ ਚਾਹੀਦੀ ਤੁਹਾਡੇ ਕਰਕੇ।
ਘੱਟੋ ਘੱਟ ਬਿਲ ਬਿਲਕੁਲ ਵੀ ਨਹੀਂ ਆਊਗੀ ਜੀ। ਨਹੀਂ ਨਹੀਂ ਜੀ ਨਹੀਂ, ਕੁਆਲਿਟੀ ਵੀ ਮੈਟਰ ਕਰਦੀ ਹੈ ਹਰ ਪ੍ਰੋਡਕਟ ਦੇ ਵਿੱਚ, ਕੁਆਲਿਟੀ ਵੀ ਮੈਟਰ ਕਰਦੀ ਹੈ।
ਹਾਂ ਬਿਲਕੁਲ ਜੀ, ਕੁਆਲਿਟੀ ਬਿਲਕੁਲ ਜੀ। ਹਾਂ ਜੀ, ਚੇਅਰ ਦੇਖੋ, ਚੇਅਰ ਬਿਲਕੁਲ ਭਾਰੀ ਬਣੀ ਆ, ਇਹ ਨਹੀਂ ਵੀ ਬਿਲਕੁਲ ਹੌਲੀ ਆ ਤੇ ਭਾਰੀ ਬਣੀ ਆ। ਬਾਕੀ ਹੁਣ ਆਪਾਂ ਅੰਦਰ ਚੱਲਦੇ ਆ, ਸਮਾਨ ਅੰਦਰ ਵੀ ਕਾਫੀ ਆ ਤੇ ਦੇਖਦੇ ਆ ਸਾਰਾ। ਬਾਈ ਜੀ, ਹੁਣ ਕਿਹੜਾ ਦਿਖਾਓਗੇ? ਚੇਅਰ ਦਿਖਾਉਣੀਆਂ ਵੱਡੀਆਂ ਕਿ ਅੰਦਰ ਨੇ ਇਹ ਜੀ?
ਹਾਂਜੀ, ਅੰਦਰ ਹੈ ਕੁਰਸੀਆਂ ਸਾਰੀਆਂ, ਆ ਜਾਓ।
ਲਓ ਜੀ, ਹਾਂ ਦੇਖੋ ਜੀ, ਇਹਨਾਂ ਕੋਲ ਸਮਾਨ ਦੀ ਕੋਈ ਕਮੀ ਨਹੀਂ ਗੀ, ਬਹੁਤ ਜ਼ਿਆਦਾ ਭਰਮਾਰ ਆ, ਜਿਵੇਂ ਅਲਮਾਰੀਆਂ ਆ ਗਈਆਂ ਜੀ।
ਅੱਜ ਕੋਈ ਵੀਡੀਓ ਬਣ ਰਹੀ ਹੈ।
ਹਾਂਜੀ <laughs> ਬਿਲਕੁਲ ਜੀ। ਲਓ ਜੀ ਲਓ, ਲਓ ਜੀ, ਆਹ ਅਲਮਾਰੀਆਂ ਨੇ ਤੇ ਆਪਾਂ ਕੱਲੀ ਕੱਲੀ ਅਲਮਾਰੀ ਹੈ ਜਿਹੜੀ, ਇਹਦੇ ਬਾਰੇ ਪੁੱਛਦੇ ਆਂ ਪ੍ਰਾਈਸ ਕਿਵੇਂ ਹੈ ਹਨਾ। ਬਾਈ ਜੀ ਕਹਿੰਦੇ ਸੀ ਆਪਾਂ ਨੂੰ ਰੇਟ ਜਿਹੜਾ ਵਧੀਆ ਦਵਾਂਗੇ, ਕਿਉਂਕਿ ਮੈਂ ਕਿਹਾ ਮੇਰੇ ਸਬਸਕ੍ਰਾਈਬਰਸ ਵਿਊਵਰਸ ਵੇਖ ਕੇ ਆਉਣ ਜਾਂ ਮੰਗਾਉਣ ਚੀਜ਼ ਬਾਈ ਮਹਿੰਗੀ ਨਹੀਂ ਲੱਗਣੀ ਚਾਹੀਦੀ। ਅੱਛਾ ਬਾਈ, ਦੱਸੋ ਕੀ ਸਪੈਸੀਫਿਕੇਸ਼ਨ ਹੈਗੀ ਹੈ ਜੀ ਅਲਮਾਰੀਆਂ ਦੀ? ਲਓ ਜੀ, ਕਰੋ ਚੈੱਕ। ਕਿੰਨੇ ਬਾਈ ਕਿੰਨੇ ਆ ਜੀ ਇਹ?
ਸੱਤ ਫੁੱਟ ਹਾਈਟ ਹੈ, ਤਿੰਨ ਫੁੱਟ ਚੌੜੀ ਅਲਮਾਰੀ।
ਸੱਤ ਫੁੱਟ ਹਾਈਟ ਇਹਦੀ, ਤਿੰਨ ਫੁੱਟ ਚੌੜੀ ਅਲਮਾਰੀ। ਕੀ ਪ੍ਰਾਈਸ ਰਹੂਗਾ ਇਹਦਾ ਜੀ?
ਸਿਰਫ ਪਚੱਤਰ ਸੌ ਰੁਪਏ ਜੀ।
ਪਚੱਤਰ ਸੌ ਰੁਪਏ ਦੇ ਵਿੱਚ। ਅੱਛਾ, ਬਣੀ ਕਾਹਦੇ ਵਿੱਚ ਹੈ ਬਾਈ ਜੀ ਇਹ?
ਇਹ ਲੈਮੀਨੇਟਡ ਬੋਰਡ ਹੁੰਦਾ ਜੀ, ਟਰਮਾਈਟ ਪ੍ਰੂਫ ਬੋਰਡ ਹੁੰਦਾ, ਸਿਉਂਕ ਨਹੀਂ ਲੱਗਦੀ ਇਸ ਨੂੰ।
ਅੱਛਾ ਜੀ। ਅੱਛਾ ਜੀ, ਲਓ ਜੀ, ਆ ਆ ਗਈ ਜੀ ਇੱਕ। ਅੱਛਾ, ਇਹ ਵੀ ਸੇਮ ਹੀ ਹੈ ਜੀ?
ਇਹ ਸੱਤ ਬਾਈ ਚਾਰ ਦਾ ਸਾਈਜ਼ ਹੈ ਜੀ।
ਅੱਛਾ ਜੀ, ਇਹ ਚੌੜੀ ਹੈ ਨਾ ਥੋੜੀ ਜਿਹੀ ਉਹਦੇ ਨਾਲ ਇੱਕ ਫੁੱਟ।
ਹਾਂਜੀ ਹਾਂ।
ਲਓ ਜੀ, ਇਹ ਵੀ ਹਨਾ, ਇਹ ਤੇ ਮਿਰਰ ਨਹੀਂ ਲੱਗਾ।
ਨਹੀਂ, ਸ਼ੀਸ਼ਾ ਦੂਜੇ ਪੱਲੇ ਤੇ ਲੱਗਿਆ।
ਅੱਛਾ ਅੱਛਾ, ਸਾਈਡ ਤੇ ਇੱਧਰ ਲੱਗਾ ਹੋਇਆ ਸ਼ੀਸ਼ਾ। ਤੇ ਆ ਲਓ ਜੀ, ਕਰੋ ਚੈੱਕ। ਤੇ ਇਹ ਵੀ ਆਪਾਂ ਸ਼ੀਸ਼ੇ ਵਾਲਾ ਪੱਲਾ ਵੀ ਖੋਲ ਕੇ ਦਿਖਾ ਦਈਏ। ਲਓ ਜੀ, ਵਿੱਚ ਵਾਧੂ ਰੱਖਣੇ ਬਣੇ ਨੇ। ਇਹ ਹੈਗੇ ਆ ਅਲਮਾਰੀਆਂ। ਕੀ ਪ੍ਰਾਈਸ ਕਿਹਾ ਤੁਸੀਂ ਇਹਨਾਂ ਦਾ? ਇਹਦਾ ਕੀ ਹੈ, ਚਾਰ ਫੁੱਟ ਚੌੜੀ ਜਿਹੜੀ?
ਚਾਰ ਫੁੱਟ ਪਚਾਨਵੇਂ ਸੌ ਰੁਪਏ ਦੀ ਜੀ।
ਅੱਛਾ ਜੀ, ਇਹ ਵਾਲੀ?
ਪਚੱਤਰ ਸੌ ਦੀ ਜੀ।
ਲਓ ਜੀ, ਕਰੋ ਚੈੱਕ ਜੀ, ਆ ਵੀ ਅਲਮਾਰੀਆਂ। ਅੱਛਾ ਬਾਈ ਜੀ, ਇਹਨਾਂ ਆਹ ਕੀ ਕੀ ਇਹਨਾਂ ਦਾ ਮਤਲਬ ਹੈਗਾ ਸਪੈਸੀਫਿਕੇਸ਼ਨ? ਇਹ ਕਿੰਨੇ ਬਾਈ ਕਿੰਨੇ ਹੈ ਜੀ?
ਇਹ ਇਹ ਸੱਤ ਫੁੱਟ ਬਾਈ ਪੰਜ ਫੁੱਟ ਚੌੜੀ ਹੈ ਜੀ।
ਅੱਛਾ, ਇਹਦੀ ਪੰਜ ਫੁੱਟ ਚੌੜਾਈ ਹੈ ਜੀ ਤੇ ਸੱਤ ਫੁੱਟ ਹੈਗੀ ਹੈ ਉਚਾਈ ਇਹਦੀ।
ਜੀ।
ਲਓ ਜੀ, ਕਰੋ ਚੈੱਕ। ਤੇ ਇਹਦਾ ਕੀ ਬਾਈ ਜੀ ਪ੍ਰਾਈਸ ਰਹੂਗਾ ਜੀ?
ਦੇਖੋ ਜੀ,
ਲਓ ਜੀ, ਇਹਦੀ ਸਪੈਸੀਫਿਕੇਸ਼ਨ ਕਰੋ ਚੈੱਕ। ਉੱਪਰ ਜੈਕ ਲੱਗੇ ਹੋਏ ਨੇ ਤੇ ਵਧੀਆ ਉੱਪਰ ਖੁੱਲਣ ਵਾਸਤੇ ਜਿਹੜਾ ਰੱਖਣਾ ਬਣਿਆ। ਇੱਧਰ ਤੁਸੀਂ ਆਪਣੇ ਕੱਪੜੇ ਜਿਹੜੇ ਸ਼ਰਟਸ, ਪੈਂਟਸ ਹਨਾ, ਹੈਂਗ ਕਰ ਸਕਦੇ ਹੋ।
ਨੀਚੇ ਸ਼ੂ ਰੈਕ ਆ ਜਾਂਦਾ ਜੀ ਹਰ ਅਲਮਾਰੀ ਤੇ।
ਲਓ ਲਓ ਜੀ, ਆਹ ਸ਼ੂ ਰੈਕ ਆ ਗਏ, ਆਪਦੇ ਤੁਸੀਂ ਜੁੱਤੇ ਰੱਖ ਸਕਦੇ ਹੋ ਇਹਦੇ ਵਿੱਚ। ਠੀਕ ਹੈ ਜੀ। ਲਓ ਜੀ, ਲਓ ਜੀ, ਆਹ ਹੈਗਾ ਸਮਾਨ। ਬਾਕੀ ਆਹ ਚੇਅਰਸ ਨੇ ਬਾਈ ਜੀ।
ਇਹ ਰਿਵੋਲਵਿੰਗ ਚੇਅਰ ਸੀ ਸਾਰੀਆਂ।
ਓਕੇ, ਅੱਛਾ ਜੀ, ਇਹ ਕਿੰਨੇ ਤੋਂ ਸ਼ੁਰੂ ਹੋ ਜਾਂਦੀਆਂ ਆਪਣੇ ਕੋਲ ਜੀ?
ਸ਼ੁਰੂ ਦੋ ਹਜ਼ਾਰ ਤੋਂ ਹੋ ਜਾਂਦੀ ਰਿਵੋਲਵਿੰਗ ਚੇਅਰ ਸ਼ੁਰੂ ਸਾਡੇ ਕੋਲ ਜੀ।
ਅੱਛਾ ਜੀ, ਘੁੰਮਣ ਵਾਲੀ ਕੁਰਸੀ ਦੋ ਹਜ਼ਾਰ ਤੋਂ ਸ਼ੁਰੂ ਹੋ ਜਾਂਦੀ ਹੈ। ਕਲਰ ਇਹਦੇ ਵਿੱਚ ਤੁਹਾਨੂੰ ਆ ਵੀ ਮਿਲ ਜੂਗਾ, ਆ ਵੀ ਮਿਲ ਜੂ। ਬਾਈ, ਪ੍ਰਾਈਸ ਸਾਰਿਆਂ ਦਾ ਸੇਮ ਆ ਜਾਂ ਅੱਡ ਅੱਡ ਰਹਿੰਦਾ ਜੀ?
ਨਹੀਂ, ਸਾਰੇ ਅਲੱਗ-ਅਲੱਗ ਹੈ ਜੀ।
ਅੱਛਾ ਜੀ, ਲਓ ਜੀ, ਕਰੋ ਸ਼ੁਰੂ।
ਹਾਂਜੀ ਹਾਂ,
ਆ ਮਾੜਾ ਜਿਹਾ ਆਹ ਦਿਖਾਓ ਜਿਹੜੀ ਜਾਲੀ ਵਾਲੀ ਹੈ, ਪਿੱਛੇ ਜਾਲੀ ਲੱਗੀ ਹੋਈ ਹੈ ਜਿਹਦੇ।
ਦੇਖੋ ਇਹ ਨੈਟ ਸੀਰੀਜ਼ ਹੈ ਜੀ। ਹਰ ਕੁਰਸੀ ਦੀ ਸਾਲ ਦੀ ਗਾਰੰਟੀ ਹੋਏਗੀ, ਬੇਸ ਦੀ, ਵੀਲ ਦੀ, ਮਸ਼ੀਨ ਦੀ।
ਅੱਛਾ ਜੀ, ਜੀ ਜੀ, ਅੱਛਾ, ਸਾਲ ਦੀ ਗਾਰੰਟੀ ਹੈ ਜੀ ਹਰ ਕੁਰਸੀ ਦੀ।
ਹਾਂਜੀ ਹਾਂ।
ਲਓ ਜੀ, ਇਹ ਸਟਾਰਟਿੰਗ ਰੇਂਜ ਵਾਲੀ ਹੈ ਜੀ।
ਇਹ ਪੈਂਤੀ ਸੌ ਦੀ ਹੈ ਜੀ ਵਾਲੀ,
ਅੱਛਾ, ਇਹ ਪੈਂਤੀ ਸੌ ਦੀ। ਅੱਛਾ, ਜਿਹੜੀ ਸਟਾਰਟਿੰਗ ਰੇਂਜ ਵਾਲੀ ਹੈ ਉਹ ਵੀ ਦਿਖਾਓ ਜੀ, ਕਿੰਨੀ ਗਾਰੰਟੀ ਹੈ ਇਹਦੀ ਜੀ?
ਉਹ ਵੀ ਦਿਖਾ ਦਿੰਦੇ ਜੀ। ਇੱਕ ਸਾਲ ਦੀ ਜੀ।
ਅੱਛਾ, ਇੱਕ ਸਾਲ ਦੀ ਗਾਰੰਟੀ ਰਹੂਗੀ।
ਜੀ
ਠੀਕ ਹੈ ਬਾਈ ਜੀ। ਲਓ ਜੀ, ਕਰੀ ਚੱਲੋ ਚੈੱਕ ਤੁਸੀਂ।
ਇਹ ਦੇਖੋ ਜੀ,
ਇੱਕ ਆ ਆ ਗਈ ਜੀ, ਇਹਦਾ ਕੀ ਪ੍ਰਾਈਸ ਹੈ ਜੀ?
ਇਹ ਪੰਤਾਲੀ ਸੌ ਦੀ ਹੈ ਜੀ।
ਇਹ ਪੰਤਾਲੀ ਸੌ, ਉਹਦੇ ਨਾਲੋਂ ਥੋੜੀ ਜਿਹੀ ਉੱਚੀ ਹੈ, ਹੈ ਨਾ ਜੀ?
ਇਹ ਨਹੀਂ, ਇਹ ਕੁਸ਼ਨ ਦਾ ਫਰਕ ਹੈ ਜੀ, ਇਹ ਸਾਰਾ ਸੌਫਟ ਕੁਸ਼ਨ ਲੱਗਿਆ ਹੋਇਆ ਜੀ ਇਹਦੇ। ਇਹਦਾ ਬੇਸ ਦੇ ਸਕਦੇ ਹੋ ਤੁਸੀਂ, ਹੈਵੀ ਬੇਸ ਹੈ।
ਹੂੰ, ਬਿਲਕੁਲ, ਹਾਂਜੀ ਬਿਲਕੁਲ। ਜੀ, ਆਹ ਦੇਖੋ, ਆਹ ਥੋੜਾ ਜਿਹਾ ਪਤਲਾ ਹੈ ਜੀ। ਉਹੀ ਮਤਲਬ ਜਿੰਨਾ ਗੁੜ ਪਾਵਾਂਗੇ ਓਨਾ ਮਿੱਠਾ, ਹੈ ਨਾ ਜੀ?
ਹਾਂਜੀ ਹਾਂ, ਬਿਲਕੁਲ ਜੀ।
ਜਿਵੇਂ ਜਿਵੇਂ, ਹਾਂ ਜੀ ਬਿਲਕੁਲ, ਜਿਵੇਂ ਪ੍ਰਾਈਸ ਵਧੀ ਜਾਣਗੇ ਉਵੇਂ ਚੀਜ਼ ਜਿਹੜੀ ਕੁਆਲਿਟੀ ਵਧੀਆ ਹੁੰਦੀ ਜਾਊਗੀ।
ਜੀ ਜੀ
ਤੇ ਲਓ ਜੀ, ਆਹ ਹੈਗੀਆਂ ਜੀ।
ਆਇਓ ਤੁਹਾਨੂੰ ਹੁਣ
ਬਾਈ ਜੀ, ਇਹ ਕਿਵੇਂ ਹੈ ਜੀ?
ਇਹ ਮਹਾਰਾਜਾ ਕੁਰਸੀ ਬਣਾਈ ਹੈ ਜੀ ਸਪੈਸ਼ਲ।
ਅੱਛਾ ਜੀ, ਹੈ ਰਿਵੋਲਵਿੰਗ ਇਹ ਵੀ।
ਹਾਂਜੀ ਹਾਂ, ਹੈ ਰਿਵੋਲਵਿੰਗ ਕੁਰਸੀ ਹੈ ਜੀ।
ਓਕੇ, ਲਓ ਜੀ, ਕਰੋ ਚੈੱਕ।
ਆਮ ਨਾਲੋਂ ਚੌੜੀ ਕੁਰਸੀ ਹੈ ਤੇ ਬੜੀ ਕੁਰਸੀ ਹੈ ਜੀ ਇਹ।
ਅੱਛਾ ਜੀ, ਉੱਚੀ ਨੀਵੀਂ ਹੋ ਜਾਂਦੀ ਹੈ ਇਹ, ਐਡਜਸਟ ਹੋ ਜਾਂਦੀ ਹੈ ਜੀ ਇਹ?
ਹਾਂਜੀ ਹਾਂ, ਬਿਲਕੁਲ ਜੀ।
ਲਓ ਜੀ, ਇਹ ਕਰੋ ਚੈੱਕ ਤੁਸੀਂ। ਆ ਲਓ ਜੀ, ਉੱਚੀ ਕਰਤੀ ਬਾਈ ਜੀ ਨੇ। ਹੂੰ, ਸਟਾਰਟਿੰਗ ਵਾਲੀ ਕਿਹੜੀ ਕਿਹਾ ਸੀ ਤੁਸੀਂ ਬਾਈ ਜੀ?
ਸਟਾਰਟਿੰਗ ਵਾਲੀ ਦਿਖਾ ਰਹੇ ਹਾਂ।
ਹਾਂਜੀ, ਉਹ ਵੀ ਦੇਖਦੇ ਹਾਂ। ਲਓ ਜੀ, ਸਟਾਰਟਿੰਗ ਵਾਲੀ।
ਲੱਪੇ ਮੈਡਮ, ਉਹ ਦੇਖੋ ਜੀ,
ਹਾਂ, ਲਿਓ ਜੀ।
ਲਓ ਜੀ, ਆ ਆ ਕਿੰਨੇ ਤੋਂ? ਦੋ ਹਜ਼ਾਰ ਤੋਂ?
ਇਹ ਵਾਲੀ ਇਹ ਦੋ ਹਜ਼ਾਰ ਦੀ ਹੈ ਜੀ, ਪੱਚੀ ਸੌ ਦੀ ਉਹ ਪਈ ਹੈ ਨਾਲ ਵਾਲੀ।
ਦੋ ਹਜ਼ਾਰ ਦੀ। ਆ ਦੋ ਹਜ਼ਾਰ ਤੋਂ ਸਟਾਰਟ ਹੈ ਜੀ ਇਹਨਾਂ ਕੋਲ ਜਿਹੜੀ ਰਿਵੋਲਵਿੰਗ, ਜਾਣੀ ਕਿ ਘੁੰਮਣ ਵਾਲੀ ਚੇਅਰ ਦੋ ਹਜ਼ਾਰ ਰੁਪਏ ਤੋਂ ਸ਼ੁਰੂ, ਤੇ ਆ ਹੈਗੀ ਹੈ ਪੱਚੀ ਸੌ ਦੀ, ਤੇ ਅੱਗੇ ਦੇ ਅੱਗੇ ਫਿਰ ਤੁਸੀਂ ਜਿੰਨੇ ਮਰਜ਼ੀ ਮਾਡਲ ਦੇਖੀ ਜਾਓ ਜੀ।
ਫਿਰ ਇਹ ਆ ਜਾਏਗੀ ਜੀ
ਇਹ ਬਾਈ ਜੀ ਹੋਰਾਂ ਕੋਲ ਤੁਹਾਨੂੰ ਮਿਲ ਜਾਣਗੇ ਜੀ ਨਾਭਾ ਮੰਡੀ।
ਬੱਤੀ ਸੌ, ਪੈਂਤੀ ਸੌ, ਇਹ ਬੜੀ ਵਾਲੀ ਵੀ ਪੈਂਤੀ ਸੌ, ਇਹ ਪੰਤਾਲੀ ਸੌ ਜੀ।
ਹੂੰ ਅੱਛਾ ਜੀ, ਅੱਛਾ ਜੀ। ਲਓ ਜੀ, ਕੀ ਬਾਤ ਹੈ। ਅੱਛਾ ਬਾਈ ਜੀ, ਜਿਹੜੇ ਇਹਨਾਂ ਦਾ ਥੱਲੇ ਆ ਪੈਰ ਜੇ ਹੁੰਦੇ ਨੇ, ਆ ਜਿਹੜਾ ਇਹ ਸਟੀਲ ਹੁੰਦੀ ਹੈ ਸਾਰੀ, ਇਹ ਆਹ ਵਾਲੀ ਲੱਗੀ?
ਇਹ ਇਹ ਕ੍ਰੋਮ ਬੇਸ ਹੁੰਦਾ ਜੀ, ਰਸਟ ਨਹੀਂ ਲੱਗਦਾ ਇਸ ਨੂੰ ਜੀ।
ਅੱਛਾ, ਕ੍ਰੋਮ ਬੇਸ। ਅੱਛਾ, ਰਸਟ ਨਹੀਂ ਲੱਗਦਾ। ਠੀਕ ਹੈ ਜੀ।
ਉਹਦੀ ਵੀ ਇੱਕ ਸਾਲ ਦੀ ਗਾਰੰਟੀ ਦਿੰਦੇ ਹਾਂ ਅਸੀਂ, ਬੇਸ ਦੀ, ਵੀਲ ਦੀ, ਮਸ਼ੀਨ ਦੀ।
ਅੱਛਾ ਜੀ, ਜੀ ਜੀ, ਠੀਕ ਹੈ ਜੀ ਜੀ, ਠੀਕ ਹੈ ਜੀ।
ਟੁੱਟ ਜੇ ਤਾਂ ਫ੍ਰੀ ਆਫ ਕੋਸਟ ਰਿਪਲੇਸਮੈਂਟ ਹੈ।
ਤੇ ਲਓ ਜੀ, ਇਹ ਸਮਾਨ। ਅੱਛਾ ਬਾਈ ਜੀ, ਹੋਰ ਜੀ ਆਈਟਮ ਆਪਣੇ ਕੋਲ ਕਿਹੜੀ ਕਿਹੜੀ ਦਿਖਾਓ।
ਆਪਣੇ ਕੋਲ ਰਿਵੋਲਵਿੰਗ ਚੇਅਰ ਹੋ ਗਈ, ਆਫਿਸ ਟੇਬਲਸ ਹੋ ਗਏ ਸਾਰੇ, ਪਲਾਸਟਿਕ ਕੁਰਸੀਆਂ ਤੁਹਾਨੂੰ ਦਿਖਾਤੀਆਂ ਸਾਂ ਉਧਰ ਸਾਹਮਣੇ।
ਅੱਛਾ ਜੀ, ਆ ਅੱਛਾ ਜੀ, ਆਫਿਸ ਟੇਬਲ ਕਿਹੜੇ ਨੇ ਜੀ ਦੇਖੀਏ।
ਆਹ ਦੇਖੋ ਜੀ,
ਬਾਈ ਜੀ ਇਹਨਾਂ ਕੋਲ ਸਮਾਨ ਹੀ ਇਹਨਾਂ ਇਹਨਾਂ ਨੇ ਆਫਿਸ ਟੇਬਲ ਦੇ ਉੱਪਰ ਰੱਖਿਆ ਹੋਇਆ ਦੇਖੋ, ਕਿਉਂਕਿ ਲੱਗੀ ਜਾਂਦਾ ਹੈ ਨਾਲ ਦੀ ਨਾਲ ਹਨਾ। ਮੈਨੂੰ ਅੱਜ ਬਾਈ ਜੀ ਕਹਿੰਦੇ ਵੀ ਤੁਸੀਂ ਆ ਜਾਓ, ਅੱਜ ਸਾਡਾ ਸਮਾਨ ਆਉਂਦਾ ਤੇ ਜਾਈ ਜਾਂਦਾ, ਐ ਵੀ ਸਪੈਸ਼ਲ ਟਾਈਮ ਨਹੀਂ ਕਹਿੰਦੇ ਲੱਗਣਾ ਹਨਾ ਵੀਡੀਓ ਵਾਸਤੇ।
ਹਾਂਜੀ ਹਾਂ,
ਲਓ ਜੀ, ਆ ਚੈੱਕ ਕਰੋ। ਅੱਛਾ ਬਾਈ, ਕਿੰਨੇ ਬਾਈ ਕਿੰਨੇ ਦਾ ਇਹ ਟੇਬਲ ਆ ਜੀ ਆਫਿਸ ਵਾਲਾ?
ਇਹ ਛੇ ਬਾਈ ਢਾਈ ਦਾ ਟੇਬਲ ਹੈ ਜੀ ਇਹ ਵਾਲਾ।
ਅੱਛਾ, ਛੇ ਫੁੱਟ ਬਾਈ ਢਾਈ ਫੁੱਟ ਦਾ।
ਹਾਂਜੀ ਹਾਂ,
ਠੀਕ ਹੈ ਜੀ। ਕੀ ਪ੍ਰਾਈਸ ਰਹਿੰਦਾ ਜੀ ਇਹਦਾ?
ਇਹ ਪਚਵੰਜਾ ਸੌ ਦਾ ਜੀ।
ਅੱਛਾ ਜੀ, ਪਚਵੰਜਾ ਸੌ ਰੁਪਏ ਦਾ ਰਹੂਗਾ।
ਇਹਦੇ 'ਚ ਤਿੰਨ ਬਾਈ ਦੋ, ਚਾਰ ਬਾਈ ਦੋ, ਚਾਰ ਬਾਈ ਢਾਈ ਤੇ ਪੰਜ ਬਾਈ ਢਾਈ ਸਾਰੇ ਸਾਈਜ਼ ਅਵੇਲੇਬਲ ਹੈ ਸਾਡੇ ਕੋਲ।
ਹੂੰ ਜੀ, ਅੱਛਾ ਜੀ, ਅੱਛਾ ਜੀ, ਸਾਰੇ ਸਾਈਜ਼ ਮਿਨੀਮਮ ਕਿੰਨੇ ਤੋਂ ਸ਼ੁਰੂ ਹੋ ਜਾਂਦਾ ਜੀ ਆਫਿਸ ਵਾਲੇ ਟੇਬਲ?
ਤਿੰਨ ਬਾਈ ਦੋ ਦਾ ਟੇਬਲ ਹੈਗਾ ਜੀ ਆਪਣੇ ਕੋਲ ਚੌਵੀ ਸੌ ਰੁਪਏ ਦਾ ਜੀ।
ਹੂੰ ਜੀ ਜੀ। ਲਓ ਜੀ, ਚੌਵੀ ਸੌ ਰੁਪਏ ਦਾ ਤਿੰਨ ਬਾਏ ਦੋ ਦਾ ਟੇਬਲ ਤੁਹਾਨੂੰ ਇੱਥੇ ਉਹਨਾਂ ਕੋਲ ਮਿਲ ਜੂਗਾ। ਬਾਕੀ ਆਹ ਚੇਅਰਸ ਬਾਈ ਜੀ ਸਿੰਪਲ ਨੇ, ਇਹਨਾਂ ਦਾ ਕਿਵੇਂ ਆ ਜੀ?
ਹਾਂਜੀ ਹਾਂ, ਇਹ ਜਿਵੇਂ ਮੈਸ਼ ਸੀਰੀਜ਼ ਹੈ ਜੀ, ਜਿਵੇਂ ਇਹ ਇਹ ਸਿਰਫ ਹਜ਼ਾਰ ਰੁਪਏ ਦੀ ਹੈ ਜੀ।
ਇਹ ਕਿੰਨੇ ਤੋਂ ਸ਼ੁਰੂ ਹੋ ਜਾਂਦੀਆਂ ਨੇ? ਜੀ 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 ਜੀ।
ਇਹ ਪੰਦਰਾਂ ਸੌ ਜੀ, ਇਹ ਸਤਾਰਾਂ ਸੌ, ਇਹ ਵੀ ਸਿਰਫ ਗਿਆਰਾਂ ਸੌ ਰੁਪਏ ਦੀ ਹੈ ਮੈਸ਼ ਵਾਲੀ।
ਓਕੇ ਓਕੇ। ਲਓ ਜੀ, ਅੱਛਾ ਜੀ, ਠੀਕ ਹੈ ਜੀ।
ਇਸ ਵਿੱਚੋਂ ਕੋਈ ਹੈਵੀ ਹੈ ਜੀ, ਇਹ ਚੌਦਾਂ ਸੌ ਦੀ ਹੈ ਜੀ।
ਮਤਲਬ ਸਮਾਨ ਸਾਰਾ ਤੁਹਾਡੇ ਕੋਲ ਹੈਗਾ।
ਸਭ ਕੁਝ ਹੈ ਜੀ।
ਹਾਂ ਹਾਂ ਜੀ। ਇਹ ਲਓ ਜੀ, ਇਹ ਬਾਈ ਜੀ ਕੋਲ ਜਿਹੜਾ ਫਰਨੀਚਰ ਹੈ, ਆਪਾਂ ਤੁਹਾਨੂੰ ਕੁਰਸੀਆਂ ਦਿਖਾਤੀਆਂ ਹਨਾ, ਫਾਈਬਰ ਦੇ ਵਿੱਚ ਆ ਗਈਆਂ ਹਨਾ, ਜਿਹੜੀਆਂ ਪਹਿਲੀਆਂ ਦਿਖਾਈਆਂ ਸੀ।
ਹਾਂਜੀ ਹਾਂ, ਬਿਲਕੁਲ ਜੀ ਜੀ।
ਉਸ ਤੋਂ ਬਾਅਦ ਕੇਨ ਦਾ ਫਰਨੀਚਰ ਆ ਗਿਆ, ਆਊਟਡੋਰ ਵਾਸਤੇ ਆ ਗਿਆ। ਫਿਰ ਆਫਿਸ ਦੇ ਆਪਾਂ ਸਾਹਮਣੇ ਤੁਹਾਨੂੰ ਜਿਹੜੇ ਟੇਬਲ ਪਏ ਆ ਉਹ ਦਿਖਾਤੇ ਹਨਾ। ਸਮਾਨ ਦੇਖੋ ਤੁਸੀਂ, ਰਿਵੋਲਵਿੰਗ ਚੇਅਰ ਆ ਗਈਆਂ, ਅਲਮੀਰਾਸ ਆ ਗਈਆਂ, ਆ ਆ ਗਿਆ, ਸਾਰਾ ਸਮਾਨ ਤੁਸੀਂ ਲੈ ਸਕਦੇ ਹੋ। ਤੇ ਰੇਟ ਇਹਨਾਂ ਦਾ ਤੁਸੀਂ ਫੋਨ ਕਰਕੇ, ਬਾਕੀ ਬਾਈ ਜੀ ਕਹਿੰਦੇ ਤੁਸੀਂ ਆ ਜਾਓ, ਐਡਜਸਟ ਕਰ ਲਓਗੇ ਪ੍ਰਾਈਸ ਕਿ ਨਹੀਂ?
<laughs> ਕੋਈ ਗੱਲ ਨਹੀਂ, ਜੋ ਮਾਨ ਤਾਨ ਕਰਾਂਗੇ ਪੂਰਾ ਕਰਕੇ ਦਿਆਂਗੇ ਜੀ।
ਹਾਂਜੀ ਹਾਂਜੀ। ਤੇ ਪਿਛਲੀ ਵੀਡੀਓ ਨੂੰ ਤੁਸੀਂ ਸਾਰਿਆਂ ਨੇ ਬਹੁਤ ਪਿਆਰ ਦਿੱਤਾ, ਤੇ ਮੈਂ ਇਹ ਕਹਾਂਗਾ ਵੀ ਇਸ ਵੀਡੀਓ ਨੂੰ ਵੀ ਆਪਣੇ ਨੂੰ ਬਹੁਤ ਪਿਆਰ ਦਿਓ, ਤੁਸੀਂ ਲਾਈਕ ਕਰੋ, ਸ਼ੇਅਰ ਕਰੋ ਹਨਾ ਜੀ, ਆਪਣੇ ਨੇੜੇ ਤੇੜੇ ਦਿਆਂ ਨੂੰ।
ਆਹ ਕਿਚਨ ਵਾਲੀ ਚੇਅਰ ਕਿਚਨ ਵਾਸਤੇ
ਦੂਰ ਦਾ ਵੀ ਕੋਈ ਆਰਡਰ ਜਿਵੇਂ ਆਨਲਾਈਨ ਕਰਨਾ ਕਰ ਸਕਦੇ ਆ ਜੀ। ਲਓ ਜੀ, ਕਿਚਨ ਵਾਲੀ ਚੇਅਰ ਆ ਗਈ।
ਇੱਕ ਮਾਡਲ, ਇਹ ਦੋ ਮਾਡਲ, ਤਿੰਨ, ਇਹ ਫਿਕਸ ਦੇ ਵਿੱਚ ਹੈ,
ਹੂੰ ਲਓ ਜੀ, ਲਓ ਜੀ। ਅੱਛਾ ਜੀ, ਆ ਰਿਵੋਲਵਿੰਗ ਆ ਗਈਆਂ।
ਇਹ ਉਸ ਤੋਂ ਹੈਵੀ। ਅੱਜ ਕੱਲ੍ਹ ਬੀਬੀਆਂ ਨੂੰ ਬੜੀ ਦਿੱਕਤ ਹੋ ਰਹੀ ਹੈ ਰੋਟੀ ਪਕਾਉਣ ਵਾਸਤੇ, ਇਹ ਸਪੈਸ਼ਲ ਬਣਾਈ ਹੋਈ ਹੈ ਕੁਰਸੀ ਉਹਨਾਂ ਲਈ।
ਬਿਲਕੁਲ ਜੀ, ਹੁੰਦੀ ਹੈ ਬਿਲਕੁਲ ਜੀ। ਜੀ ਜੀ, ਹਾਂ ਜੀ,
ਇਹ ਸਭ ਤੋਂ ਬੜੀ ਖਾਸੀਅਤ ਕੀ ਹੈ ਜੀ, ਇਹ ਇੱਕ ਤਾਂ ਹਾਈਟ ਐਡਜਸਟੇਬਲ ਕੁਰਸੀ ਹੈ।
ਹਾਂਜੀ ਹਾਂ ਜੀ। ਆ ਲਓ, ਹਾਈਟ ਦੇ ਅਕੋਰਡਿੰਗ ਆਪਾਂ ਉੱਪਰ ਨੀਵੇਂ ਉੱਪਰ ਥੱਲੇ ਕਰ ਸਕਦੇ ਹਾਂ ਨਾ, ਉੱਚੀ ਨੀਵੀਂ ਇਹਨੂੰ।
ਹਾਂਜੀ, ਉੱਪਰ ਬੈਠ ਕੇ ਨੀਚੇ ਹੋ ਜਾਏਗੀ ਜੀ
ਲਓ ਜੀ, ਹਾਂ ਜੀ, ਇਹ ਆ ਲਓ ਜੀ, ਸ਼ੌਕਰਾਂ ਵਾਲੀ ਹੈ ਨਾ।
ਇਹ।
ਆ ਲਓ ਜੀ, ਕੀ ਬਾਤ ਹੈ।
ਹਾਂਜੀ ਹਾਂ,
ਲਓ ਜੀ, ਇਹ ਕਿੰਨੇ ਤੋਂ ਸਟਾਰਟ ਕਿਹਾ ਤੁਸੀਂ?
ਇਹ ਇਸ ਤੋਂ ਸ਼ੁਰੂ ਹੋ ਜਾਂਦੀ ਹੈ, ਇਹ ਸਿਰਫ ਸੋਲਾਂ ਸੌ ਰੁਪਏ ਦੀ ਹੈ ਜੀ।
ਅੱਛਾ ਜੀ, ਅੱਛਾ, ਇਹ ਵੀ ਰਿਵੋਲਵਿੰਗ ਹੈ ਜੀ।
ਹਾਂਜੀ ਹਾਂ,
ਲਓ ਜੀ, ਇਹ ਰਿਵੋਲਵਿੰਗ ਵਾਲੀ ਚੇਅਰ ਤੁਹਾਨੂੰ ਸੋਲਾਂ ਸੌ ਚ ਮਿਲ ਜੂਗੀ ਇੱਥੇ ਜੀ ਸਿਰਫ। ਕਰੋ ਚੈੱਕ, ਕੀ ਬਾਤ ਹੈ ਜੀ। ਆ ਫਿਰ
ਇਹ ਹੈਵੀ ਕੁਆਲਿਟੀ ਹੈ ਜੀ, ਇਹ ਅੱਠ ਸੌ ਰੁਪਏ ਵੱਜ ਜਾਂਦਾ ਇਹਦਾ।
ਅੱਛਾ ਜੀ, ਚੌਵੀ ਸੌ ਦੀ ਪੈ ਜੂਗੀ ਹੈ
ਹਾਂਜੀ, ਕਿਉਂਕਿ ਇਹਦਾ ਬੇਸ ਹੈਵੀ ਲੱਗਿਆ ਹੋਇਆ ਹੈ, ਇਹਦਾ ਕੁਸ਼ਨ ਬਹੁਤ ਮੋਟਾ ਹੈ, ਪੀਯੂ ਸੀਟ ਦਾ ਕੁਸ਼ਨ ਹੈ।
ਜੀ। ਜੀ ਜੀ, ਠੀਕ ਹੈ ਬਾਈ ਜੀ। ਲਓ ਜੀ, ਕਰੀ ਚਲੋ ਚੈੱਕ। ਆਹ ਸਿੰਪਲ ਆ ਗਈਆਂ ਫਿਰ ਹਨਾ ਜੀ।
ਹਾਂਜੀ ਹਾਂ, ਇਹ ਰੈਸਟੋਰੈਂਟ ਚੇਅਰਸ ਆ ਗਈਆਂ ਸਾਰੀਆਂ ਜੀ।
ਜੀ ਬਾਈ ਜੀ, ਲਓ ਜੀ। ਅੱਛਾ, ਫਿਰ ਕੰਬਲ ਵਗੈਰਾ ਫਿਰ ਅਗਲੀ ਵੀਡੀਓ ਦਿਖਾਉਣੇ ਨੈਕਸਟ ਟਾਈਮ।
ਇਹ ਤਾਂ ਕੰਬਲ ਅਗਲੇ ਵੀਡੀਓ 'ਚ ਦਿਖਾਵਾਂਗੇ ਜੀ।
ਚਾਦਰਾਂ ਬਾਈ ਜੀ, ਮੈਨੂੰ ਦੱਸ ਦਿਓ ਕੀ ਕੀ ਮਿਲਦਾ ਇੱਕ ਤੁਸੀਂ ਜੀ ਵਰਲਡ ਦੇ ਵਿੱਚ ਤੁਹਾਡੇ ਕੋਲ।
ਸਾਡੇ ਕੋਲ ਹੈਂਡਲੂਮ ਦਾ ਸਾਰਾ ਸਮਾਨ ਮਿਲ ਜਾਂਦਾ ਜੀ। ਡਬਲ ਬੈੱਡ ਦੀ ਚਾਦਰਾਂ, ਗਰਮ ਹੋਵੇ ਕੋਟਨ ਦੀ ਹੋਵੇ, ਡਬਲ ਬੈੱਡ ਦੇ ਕੰਬਲ, ਸਿੰਗਲ ਬੈੱਡ ਕੰਬਲ, ਰਜ਼ਾਈਆਂ, ਕੁਇਲਟਸ ਹੋ ਗਏ ਕੋਟਨ ਦੇ ਵਿੱਚ, ਕੁਸ਼ਨ ਕਵਰ, ਬੋਲਸਟਰ, ਗਲੀਚੇ, ਕਾਰਪੈਟ, ਹਰ ਤਰ੍ਹਾਂ ਦਾ।
ਜੀ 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 ਜੀ, ਗਲੀਚੇ ਜੀ ਜੀ, ਹਾਂਜੀ। ਤੇ ਬਾਈ ਜੀ, ਗੱਦਿਆਂ ਦੀ ਵੀਡੀਓ ਇਹਨਾਂ ਦੀ ਆਪਾਂ ਪਾਈ ਸੀਗੀ ਅਹ ਦੀਵਾਲੀ ਤੋਂ ਥੋੜੇ ਦਿਨ ਪਹਿਲਾਂ ਪਾਈ ਸੀ ਹਨਾ, ਉਹ ਵੀ ਛੇਤੀ ਛੇਤੀ ਚ ਪਾਈ ਸੀ ਹਨਾ।
ਹਾਂਜੀ ਹਾਂ ਹਾਂ, ਉਹ ਵੀ ਜਲਦੀ ਜਲਦੀ ਚ ਪਾਈ ਸੀ ਜੀ।
ਤੇ
ਇੰਨਾ ਕੁ ਰਿਸਪੌਂਸ ਆਇਆ ਜੀ ਉਸ ਵੀਡੀਓ ਤੋਂ, ਕਸਟਮਰ ਇੰਨੇ ਕੁ ਖੁਸ਼ ਹੋਏ ਜੀ ਕਿ ਜੇ ਮੈਂ ਵੀਡੀਓ ਰਿਕਾਰਡ ਕਰਦਾ ਨਾ, ਕਸਟਮਰ ਦੀ ਫੋਟੋ ਖਿੱਚ ਕੇ ਤੁਹਾਨੂੰ ਦਿਖਾਉਂਦਾ, ਤੁਸੀਂ ਵੀ ਹੈਰਾਨ ਹੁੰਦੇ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਜੀ, ਹਾਂਜੀ ਹਾਂਜੀ ਜੀ ਜੀ, thank you ਭਾਜੀ, thank you ਜੀ। ਤੇ ਆਪਾਂ ਚਲੋ ਆਪਣੇ ਵੱਲੋਂ ਵਧੀਆ ਵਰਕ ਕਰੀਦਾ। ਸੋ ਲਓ ਜੀ, ਨਾਭਾ ਮੰਡੀ ਹੈਗੀ ਹੈ ਜੀ ਇਹ ਪਟਿਆਲੇ ਦੇ ਵਿੱਚ, ਤੁਸੀਂ ਇੱਥੇ ਆ ਕੇ ਜੀ ਵਰਲਡ ਸਮਾਨ ਲੈ ਸਕਦੇ ਹੋ। ਸੋ ਠੀਕ ਹੈ ਦੋਸਤੋ, ਓਕੇ ਹੈ ਜੀ।
ਹਾਂਜੀ ਹਾਂ ਜੀ ਜੀ ਸਰ।
ਸੋ ਠੀਕ ਹੈ ਦੋਸਤੋ, ਇਹ ਸੀ ਆਪਣਾ ਅੱਜ ਦਾ ਵਲੌਗ ਜੀ। ਆਪਣੇ ਚੈਨਲ ਨੂੰ ਕਰੋ ਸਬਸਕ੍ਰਾਈਬ, ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਦੱਸਿਓ ਕਿੱਦਾਂ ਲੱਗਾ ਆਪਣਾ ਅੱਜ ਦਾ ਵਲੌਗ ਜੀ। ਤੁਹਾਨੂੰ ਵਧੀਆ ਵਧੀਆ ਘੈਂਟ ਘੈਂਟ ਸਮਾਨ ਦਿਖਾਤਾ ਤੇ ਬਹੁਤ ਜਲਦ ਇਹਨਾਂ ਦੀ ਚਾਦਰਾਂ, ਗਲੀਚਿਆਂ ਵਾਲੀ, ਬੈੱਡ ਸ਼ੀਟ ਵਾਲੀ ਸਾਰੀ ਵੀਡੀਓ ਜਿਹੜੀ ਲੈ ਕੇ ਆਵਾਂਗੇ ਜੀ। ਧੰਨਵਾਦ।